ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀ ਬਈ, ਕਹਿੰਦੀ ਵੀ ਜਿਹੜੇ ਮਾਂ ਪਿਓ ਆਪਦੀ ਧੀ ਦੇ ਸਹੁਰੇ ਘਰ ਵਿੱਚ ਇੰਟਰਫੇਅਰ ਕਰਕੇ ਉਹਦੇ ਚੰਗੇ ਭਲੇ ਸਹੁਰੇ ਘਰ ਨੂੰ ਨਰਕ ਬਣਾ ਦਿੰਦੇ ਆ ਉਹਦੇ ਵਾਸਤੇ, ਉਹਨਾਂ ਨੂੰ ਕੋਈ ਅਕਲ ਆ ਜੇ, ਇਹੋ ਜਿਹੀ ਕੋਈ ਚੀਜ਼ ਜ਼ਰੂਰ ਸੁਣਾਇਓ।
ਹੂੰ ਹੂੰ ਹੂੰ
ਸੋ ਉਹੋ ਜਿਹੀ ਕੋਈ ਗੱਲ ਸੁਣਾ ਯਾਰ ਅੱਜ।
ਯਾਰ ਬਾਈ, ਗੱਲ ਪਤਾ ਕੀ ਗੱਲ ਹੈ, ਸਾਰੇ ਹੀ ਸਿਆਣੇ ਆ ਹਨਾ, ਸਾਰਿਆਂ ਨੂੰ ਆਪਾਂ ਨੂੰ ਪਤਾ ਹੁੰਦਾ ਵੀ ਕਿਹੜਾ ਰਿਸ਼ਤਾ ਆਪਣੇ ਲਈ ਜ਼ਰੂਰੀ ਹੈ, ਕਿਹੜਾ ਨਹੀਂ ਹੈ, ਕਿਹੜਾ ਆਪਣੇ ਲਈ ਕਿਵੇਂ ਆ। ਸੋ ਇੱਕ ਛੋਟੀ ਜਿਹੀ ਗੱਲ ਸੁਣਾਉਣਾ ਮੈਂ। ਇੱਕ ਵਾਰ ਇੱਕ ਕੁੜੀ ਹੁੰਦੀ ਹੈ ਅਤੇ <clears throat> ਉਹਦਾ ਵਿਆਹ ਹੋ ਜਾਂਦਾ, ਉਹਦਾ ਵਿਆਹ ਹੋ ਜਾਂਦਾ, ਉਹ ਸਹੁਰੇ ਚਲੀ ਜਾਂਦੀ ਹੈ ਆਪਦੇ, ਅਤੇ ਅਗਾਂਹ ਥੋੜ੍ਹੇ ਕੁ ਦਿਨਾਂ ਬਾਅਦ ਉਹਨੂੰ ਇਹ ਲੱਗਦਾ ਵੀ ਸੱਸ ਮੇਰੀ ਅ ਅੜਬ ਹੈ, ਮੇਰੇ ਨਾਲ ਬਣ ਬਣਦੀ ਨਹੀਂ ਇਹਦੀ ਸੱਸ ਦੀ। ਉਹਨੂੰ ਐਂ ਲੱਗਦਾ, ਉਹਦੇ ਦਿਮਾਗ 'ਤੇ ਗ ਖਿਆਲ ਜੱਚ ਜਾਂਦਾ। ਉਹਦੀ ਸੱਸ ਨੂੰ ਇਹ ਲੱਗਣ ਲੱਗ ਜਾਂਦਾ ਵੀ ਇਹ ਮੇਰੀ ਮੰਨਦੀ ਨਹੀਂ, ਸੁਣਦੀ ਨਹੀਂ। ਕਿਟਪਿਟ ਜਿਹੀ ਸ਼ੁਰੂ ਹੋ ਜਾਂਦੀ ਹੈਗੀ ਆ, ਤੂੰ ਐਂ ਕਰ ਲਾ, ਉਹ ਕਹਿੰਦੇ ਵੀ ਹਾਂ ਕਰ ਲਿਆ ਸੀ। ਇਗਨੋਰ ਜੇ ਕਰਨ ਲੱਗ ਜਾਂਦੀਆਂ ਇੱਕ ਦੂਜੇ ਨੂੰ, ਤਾਲਮੇਲ ਜਿਹਾ ਬਹਿੰਦਾ ਨਹੀਂ ਦੋਨਾਂ ਦਾ। ਥੋੜ੍ਹਾ ਜਿਹਾ ਸਮਾਂ ਬੀਤਦਾ, ਛੇ ਕੁ ਮਹੀਨੇ ਤਾਂ ਇੱਕ ਦੂਜੇ ਤੋਂ ਤੰਗ ਆ ਜਾਂਦੀਆਂ ਉਹ, ਵਿਦਆਊਟ ਐਨੀ ਰੀਜ਼ਨ, ਕਿਸੇ ਕਾਰਨ ਤੋਂ ਮਤਲਬ। ਅਤੇ ਥੋੜ੍ਹੇ ਥੋੜ੍ਹੇ ਚਿਰ ਬਾਅਦ ਉਹਨਾਂ ਦੀ ਲੜਾਈ ਝਗੜੇ ਜਿਸ ਤਰ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਅਤੇ ਤਾਲਮੇਲ ਨਹੀਂ ਬੈਠਿਆ। ਛੇ ਮਹੀਨੇ ਬਾਅਦ ਉਹ ਆਪਦੇ ਪਿਓ ਕੋਲੇ ਆ ਜਾਂਦੀ ਹੈ ਘਰੇ, ਕਹਿੰਦੀ ਹੈ ਵੀ ਬਾਪੂ ਮੈਂ ਨਹੀਂ ਉੱਥੇ ਜਾਣਾ, ਅਤੇ ਜੇ ਜਾਣਾ ਤਾਂ ਮੇਰੀ ਸੱਸ ਨਾ ਹੋਵੇ ਉੱਥੇ ਫੇਰ ਜਾਊਂਗੀ। ਉਹ ਕਹਿੰਦਾ ਵੀ ਗੱਲ ਕੀ ਹੈ? ਕਹਿੰਦੀ ਵੀ ਗੱਲ ਨਹੀਂ, ਬਸ ਉਹ ਉਹ ਮੈਨੂੰ ਪਸੰਦ ਨਹੀਂ ਕਰਦੀ, ਨਾ ਮੈਨੂੰ ਪਿਆਰ ਕਰਦੀ ਹੈ। ਕਹਿੰਦਾ ਕੋਈ ਗੱਲ ਹੋਈ? ਕਹਿੰਦੀ ਗੱਲ ਤਾਂ ਕੋਈ ਮਤਲਬ ਛੋਟੀਆਂ ਛੋਟੀਆਂ ਗੱਲਾਂ ਦੱਸਤੀਆਂ ਉਹਨੇ। ਉਹ ਸਮਝ ਗਿਆ, ਸਿਆਣਾ ਬੰਦਾ ਸਮਝ ਜਾਂਦਾ ਹੈ ਨਾ ਸਿਆਣੀ ਗੱਲ। ਅਤੇ ਉਹ ਕਹਿੰਦਾ ਵੀ ਕੋਈ ਨਹੀਂ, ਕਹਿੰਦਾ ਆਪਾਂ ਐਂ ਕਰਦੇ, ਜੇ ਤੇਰੀ ਸੱਸ ਦਾ ਤੇਥੋਂ ਪਰਮਾਨੈਂਟ ਖਹਿੜਾ ਛੁਡਾ ਦਈਏ। ਉਹ ਕਹਿੰਦੀ ਬਾਪੂ ਹੋਰ ਮੈਨੂੰ ਕੀ ਚਾਹੀਦਾ, ਫਿਰ ਮੈਂ ਸੁਖੀ ਹਾਂ। ਕਹਿੰਦਾ ਫਿਰ ਐਂ ਕਰ, ਮੈਂ ਇੱਕ ਜ਼ਹਿਰ ਬਣਾਉਣਾ ਹੁੰਦਾ ਬਹੁਤ ਵਧੀਆ, ਉਹਨੂੰ ਥੋੜ੍ਹਾ ਥੋੜ੍ਹਾ ਚੁੰਡੀ ਚੁੰਡੀ ਦੁੱਧ 'ਚ ਪਾ ਕੇ ਦੇਣਾ ਰੋਜ਼, ਇਕੱਠਾ ਨਹੀਂ ਦੇਣਾ। ਪੰਦਰਾਂ ਦਿਨਾਂ 'ਚ ਉਹਨੂੰ ਦੇਣਾ ਅਤੇ ਪੰਦਰ੍ਹਵੇਂ ਦਿਨ ਤੇਰੀ ਸੱਸ ਮਰ ਜੂਗੀ। ਪਰ ਇੱਕ ਗੱਲ ਹੈ, ਤੂੰ ਉਹਦੇ ਨਾਲ ਇੰਨਾ ਵਧੀਆ ਪੇਸ਼ ਆਉਣਾ ਵੀ ਉਹਨੂੰ ਤੇਰੇ 'ਤੇ ਸ਼ੱਕ ਨਾ ਆਵੇ, ਕਦੇ ਇਹ ਨਾ ਹੋਵੇ ਵੀ ਤੂੰ ਉਹਦੇ ਨਾਲ ਉਵੇਂ ਰਵੇਂ ਅਤੇ ਤੇਰੇ 'ਤੇ ਸ਼ੱਕ ਹੋ ਗਿਆ ਅਤੇ ਫਿਰ ਸਾਰਾ ਤੇਰੇ ਸਿਰ ਪੈ ਜਾਣਾ। ਉਹ ਕਹਿੰਦੀ ਠੀਕ ਆ ਬਾਪੂ, ਨਹੀਂ ਸ਼ੱਕ ਹੋਣ ਦਿੰਦੀ। ਉਹ ਲੈ ਕੇ ਜ਼ਹਿਰ ਜਾ ਵੜਦੀ ਆ। ਜਾਂਦੇ ਉਹ ਸ਼ੁਰੂ ਕਰ ਦਿੰਦੀ ਹੈਗੀ ਆ ਕੰਮ ਆਪਦੇ ਵਾਲਾ। ਚੂੰਡੀ ਪਾਇਆ ਦੁੱਧ 'ਚ ਅਤੇ ਲਿਜਾ ਕੇ ਅਤੇ ਕੋਲੇ ਖੜ੍ਹ ਗਈ, ਬੀਬੀ ਜੀ ਦੁੱਧ ਪੀ ਲਓ। ਉਹ ਦੇਖਦੀ ਹੈ ਵੀ ਲੈ ਕਮਾਲ ਆ, ਇਹ ਤਾਂ ਆਪਦੀ ਆਪ ਆ ਗਈ। ਚਲੋ ਫੜ ਕੇ ਦੁੱਧ ਅਤੇ ਮੁੜ ਕੇ ਕਹਿੰਦੀ ਬੀਬੀ ਜੀ ਜੇ ਲੱਤਾਂ ਲੁੱਤਾਂ ਦੁਖਦੀਆਂ ਤਾਂ ਮੈਂ ਲੱਤਾਂ ਘੁੱਟ ਦਿੰਦੀ ਹਾਂ ਤੁਹਾਡੀਆਂ। ਲੱਤਾਂ ਘੁੱਟਣ ਲੱਗ ਜਾਂਦੀ ਆ। ਉਹ ਕਹਿੰਦੀ ਵੀ ਲੱਗਦਾ ਸਮਝਾ ਸਮਝੂ ਕੇ ਤੋਰੀ ਹੈਗੀ ਆ। ਅਤੇ ਚਲੋ ਦੋ ਦਿਨ ਬੀਤਦੇ ਆ, ਤੀਜੇ ਦਿਨ ਕਹਿੰਦੀ ਬੀਬੀ ਜੀ ਮੈਂ ਢੂਹੀ ਘੁੱਟ ਦਿੰਦੀ ਹਾਂ ਤੁਹਾਡੇ, ਮਾਲਸ਼ ਸਿਰ 'ਤੇ ਕਰ ਦਿੰਦੀ ਹਾਂ। ਅਤੇ ਐਂ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਅਤੇ ਦਿਨ ਬਾਰਾਂ ਤੇਰਾਂ ਬੀਤ ਗਏ ਅਤੇ ਉਹ ਬਹੁਤ ਵਧੀਆ ਮਤਲਬ ਉਹਦੇ ਨਾਲ ਪੇਸ਼ ਆਉਣ ਲੱਗ ਗਈ ਉਹਦੀ ਸੱਸ। ਉਹਨੇ ਆਖਿਆ ਵੀ ਵੀ ਇਹ ਤਾਂ ਕੁੜੀ ਬਹੁਤ ਮਤਲਬ ਵਧੀਆ ਸਮਝ ਕੇ ਅਤੇ ਵਧੀਆ ਸਿਆਣੀ ਮਤਲਬ ਆ ਹੋ ਕੇ ਆਈ ਹੈ, ਅਤੇ ਜੇ ਮੈਨੂੰ ਪਤਾ ਹੀ ਨਹੀਂ ਸੀ ਵੀ ਇੰਨੀ ਚੰਗੀ ਅੰਦਰੋਂ ਇਹ। ਲੈ ਉਹਨੂੰ ਓਨੇ ਪਿਆਰ ਨਾਲ ਬੁਲਾਇਆ ਕਰੇ, ਧੀਏ ਆ ਜਾ ਆਪਾਂ ਚਾਹ ਪੀਂਦੇ ਹਾਂ, ਧੀਏ ਤੂੰ ਆਹ ਚੱਕ ਚਾਬੀ ਤੇਰੇ ਕੋਲੇ ਰੱਖ ਪੈਸਿਆਂ ਵਾਲੀ ਆਪਣੇ, ਤੂੰ ਐਂ ਹਿਸਾਬ ਰੱਖਿਆ ਕਰ, ਤੂੰ ਐਂ ਰੱਖਿਆ ਕਰ, ਤੈਨੂੰ ਕਬੀਲਦਾਰੀ ਦਾ ਸਾਰਾ ਸੰਭਾਲ ਸਾਰਾ ਉਹਦੇ ਨਾਲ ਇੰਨਾ ਵਧੀਆ। ਉਹਨੂੰ ਐਂ ਲੱਗਿਆ ਵੀ ਯਾਰ ਮੈਂ ਤਾਂ ਚੱਲ ਨਾਟਕ ਕਰ ਰਹੀ ਸੀ, ਪਰ ਸੱਸ ਮੇਰੀ ਬਹੁਤ ਚੰਗੀ ਹੈਗੀ ਆ, ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਉਹ ਇੰਨਾ ਮਾਣ ਕਰੇ, ਇੰਨਾ ਇੱਜ਼ਤ ਕਰੇ, ਉਹਦਾ ਇੰਨਾ ਪਿਆਰ ਕਰੇ, ਕੋਲੇ ਬੈਠਿਆ ਕਰੇ। ਥੋੜ੍ਹੇ ਦਿਨ ਜਦੋਂ ਐਂ ਬੀਤ ਗਏ, ਤੇਰ੍ਹਾਂ ਚੌਦਾਂ ਦਿਨ ਹੋ ਗਏ, ਅਤੇ ਉਹਨੇ ਆਖਿਆ ਵੀ ਪਰਸੋਂ ਨੂੰ ਸੱਸ ਤਾਂ ਮੇਰੀ ਮਰ ਜੂਗੀ ਅਤੇ ਮੈਨੂੰ ਤਾਂ ਇਹਨੂੰ ਮਾਵਾਂ ਨਾਲੋਂ ਵੱਧ ਕੇ ਆਉਣ ਲੱਗ ਗਿਆ। ਉਹਨੇ ਆਖਿਆ ਵੀ ਵੀ ਮੈਂ ਤਾਂ ਬਾਪੂ ਕੋਲੇ ਜਾਵਾਂ ਵੀ ਬਾਪੂ ਇਲਾਜ ਦੱਸ ਇਹਦਾ, ਵੀ ਮੈਨੂੰ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤਾਂ ਹੋਰ ਹੀ ਕੁਛ ਸਮਝੀ ਬੈਠੀ ਸੀ। ਅਤੇ ਸੱਸ ਵੀ ਖੁਸ਼ ਹੋ ਗਈ ਵੀ ਇੰਨਾ ਵਧੀਆ ਬਿਹੇਵ ਮੇਰੇ ਨਾਲ ਕਰੀ ਜਾਂਦੀ ਹੈ ਬਿਹੇਵ, ਅਤੇ ਮੈਨੂੰ ਤਾਂ ਇਹ ਧੀਆਂ ਨਾਲੋਂ ਵੱਧ ਕੇ ਹੋ ਗਈ। ਅਤੇ ਚਲੋ ਸੱਸ ਨੂੰ ਤਾਂ ਪਤਾ ਨਹੀਂ ਸੀ ਜ਼ਹਿਰ ਵਾਲਾ, ਅਤੇ ਉਹਨੂੰ ਸੀ ਪਤਾ। ਉਹ ਫਿਰ ਬੱਸ ਫੜਦੀ ਹੈ, ਕਹਿੰਦੀ ਵੀ ਮੈਂ ਬੀਬੀ ਮਾੜਾ ਮੇਰੇ ਭਾਪੇ ਨੂੰ ਮਿਲਿਆ ਮੈਂ ਇੱਕ ਦਿਨ ਵਾਸਤੇ। ਉਹ ਕਹਿੰਦੀ ਵੀ ਜਾ ਜਾਇਆ ਧੀਏ, ਤੂੰ ਆਹ ਪੈਸੇ ਲੈ ਜਾ, ਇਹ ਮਿਲਿਆ ਕੋਈ ਨਹੀਂ, ਚਾਹੇ ਦੋ ਦਿਨ ਲਾ ਆਈ। ਜਦੋਂ ਆ ਕੇ ਆਪਦੇ ਡੈਡੀ ਭਾਪੇ ਕੋਲੇ ਆਉਂਦੀ ਹੈ ਅਤੇ ਬਾਪੂ ਕੋਲੇ ਰੋਣ ਲੱਗ ਜਾਂਦੀ ਹੈ। ਕਹਿੰਦੀ ਹੈ, ਉਹ ਕਹਿੰਦਾ ਵੀ ਰੋਂਦਾ ਰੋਂਦੀ ਕਿਉਂ ਹੈ? ਕਹਿੰਦੀ ਕਿ ਮੇਰੇ ਤੋਂ ਗਲਤੀ ਹੋ ਗਈ ਬਾਪੂ। ਉਹ ਕਹਿੰਦਾ ਵੀ ਕੀ ਗਲਤੀ ਹੋ ਗਈ ਤੇਥੋਂ? ਕਹਿੰਦੀ ਵੀ ਮੇਰੀ ਸੱਸ ਤਾਂ ਬਾਹਲੀ ਚੰਗੀ, ਉਹ ਤਾਂ ਮੈਨੂੰ ਮਾਵਾਂ ਨਾਲੋਂ ਵੱਧ ਕੇ ਕਰਦੀ ਹੈ, ਮੈਨੂੰ ਇੰਨਾ ਪਿਆਰ ਕਰਦੀ ਹੈ, ਮੇਰੇ 'ਤੇ ਇੰਨਾ ਮਾਣ, ਮੈਨੂੰ ਸਾਰਾ ਪੈਸਾ ਟਕਾ ਸੰਭਲਾਤਾ। ਅਤੇ ਬਾਪੂ ਹੋਇਆ ਉਦੋਂ ਦਾ ਜਦੋਂ ਦਾ ਮੈਂ ਉਹਨੂੰ ਜ਼ਹਿਰ ਦੇਣ ਲੱਗੀ ਹਾਂ ਜਾ ਕੇ, ਅਤੇ ਮੈਨੂੰ ਤਾਂ ਨਹੀਂ, ਮੈਨੂੰ ਨਹੀਂ, ਮੈਨੂੰ ਤਾਂ ਮੇਰੀ ਸੱਸ ਚਾਹੀਦੀ ਹੈ, ਉਹ ਤਾਂ ਮਰਨ ਵਾਲੀ ਹੈ ਕੱਲ੍ਹ ਨੂੰ। ਉਹ ਹੱਸ ਪਿਆ, ਕਹਿੰਦਾ ਡਰ ਨਾ, ਕਹਿੰਦਾ ਤੇਰੀ ਸੱਸ ਤੇਰੇ ਕੋਲ ਹੀ ਰਹੂਗੀ। ਅਤੇ ਕਹਿੰਦਾ ਇਹ ਤਾਂ ਮੈਂ ਤੁਹਾਨੂੰ ਇੱਕ ਦੂਜੇ ਦੇ ਰੰਗ 'ਚ ਰੰਗਣਾ ਸੀਗਾ, ਉਹ ਜ਼ਹਿਰ ਨਹੀਂ ਸੀ, ਉਹ ਤਾਂ ਖੰਡ ਸੀ। ਮੈਨੂੰ ਪਤਾ ਸੀ ਵੀ ਤੇਰੇ ਮਨ 'ਚ ਵੀ ਗੰਢਾਂ ਅਤੇ ਉਹਦੇ ਮਨ 'ਚ ਵੀ ਗੰਢਾਂ, ਗੱਲ ਕਿਸੇ ਦੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕਿਸੇ ਤੋਂ ਕੋਈ ਕਿਸੇ ਨੂੰ ਇਤਰਾਜ਼ ਨਹੀਂ, ਪਰ ਤੁਹਾਡੀ ਆਪਸ ਦੇ ਵਿੱਚ ਤਾਲਮੇਲ ਹੈ ਨਹੀਂ ਸੀਗਾ। ਤੇਰਾ ਥੋੜ੍ਹਾ ਜਿਹਾ ਸੁਭਾਅ ਬਦਲਣ ਕਰਕੇ ਉਹਨੂੰ ਐਂ ਮਹਿਸੂਸ ਹੋਇਆ ਵੀ ਇਹ ਤਾਂ ਮੇਰੇ ਧੀਆਂ ਨਾਲੋਂ ਵੱਧ ਕੇ ਹੈ। ਤੂੰ ਨਾਟਕ ਤੌਰ 'ਤੇ ਸ਼ੁਰੂ ਕਰਿਆ, ਉੱਧਰੋਂ ਅਸਲੀਅਤ ਅੰਦਰੋਂ ਬਾਹਰ ਆ ਗਈ, ਉਹਦਾ ਪਿਆਰ ਤੈਨੂੰ ਅਸਲ 'ਚ ਮਿਲਣਾ ਸ਼ੁਰੂ ਹੋ ਗਿਆ। ਜਦੋਂ ਉਹਦਾ ਅਸਲ 'ਚ ਮਿਲਣਾ ਸ਼ੁਰੂ ਹੋ ਗਿਆ, ਤੈਨੂੰ ਮਹਿਸੂਸ ਹੋਇਆ ਵੀ ਮੇਰੀ ਸੱਸ ਬਹੁਤ ਚੰਗੀ ਹੈ। ਸੋ ਮੈਂ ਤੁਹਾਡੀਆਂ ਦਿਮਾਗ ਦੀਆਂ ਗੰਢਾਂ ਖੋਲ੍ਹਣੀਆਂ ਸੀਗੀਆਂ, ਸੀ ਤਾਂ ਧੀਏ ਉਹ ਖੰਡ ਹੀ ਜਿਹਨੂੰ ਮੈਂ ਜ਼ਹਿਰ ਕਹਿ ਕੇ ਦਿੱਤਾ ਸੀਗਾ। ਸੋ ਆਪਣੇ ਕਿਤੇ ਨਾ ਕਿਤੇ ਦਿਮਾਗ 'ਚ ਇਹ ਗੰਢਾਂ ਹੁੰਦੀਆਂ ਹੈਗੀਆਂ ਰਿਸ਼ਤਿਆਂ ਨਾਤਿਆਂ ਨੂੰ ਲੈ ਕੇ, ਸੋ ਇਹਨੂੰ ਖੋਲ੍ਹਾਂਗੇ ਤਾਂ ਵਿੱਚੋਂ ਮਿਠਾਸ ਹੀ ਮਿਠਾਸ ਨਿਕਲਣੀ ਹੈਗੀ ਹੈ। ਹੋਰ ਨਾ ਆਪਾਂ ਮਾੜੇ ਆ ਨਾ ਗਾਂਹ ਵਾਲਾ ਮਾੜਾ, ਮਾੜੀਆਂ ਇਹ ਗੰਢਾਂ ਜਿਹੜੀਆਂ ਦਿਮਾਗ 'ਚ ਬੰਨ੍ਹੀ ਬੈਠੇ।